ਕਿਉਂਕਿ ਆਪਣੇ ਭਾਰਤ ਵਰਸ਼ ਵਿੱਚ ਬਹੁਤ ਸਾਰੇ ਇਹੋ ਜੀਵ ਨੇ ਜਿਹੜੇ ਤ੍ਰਿਵੇਣੀ ਤੇ ਪ੍ਰਾਗ ਤੇ ਇਸ਼ਨਾਨ ਕਰਕੇ ਕਹਿੰਦੇ ਨੇ ਕਿ ਅਸੀਂ ਦਸਮ ਦੁਆਰ ਚਲੇ ਗਏ, ਸਾਡਾ ਸੱਚਖੰਡ ਵਿੱਚ ਵਾਸਾ ਹੋ ਗਿਆ, ਸਾਡੀ ਮੈਲ ਲਹਿ ਗਈ ਹੈ ਤੇ ਸਾਨੂੰ ਅਮਰ ਪਦਵੀ ਪ੍ਰਾਪਤ ਹੋ ਗਈ ਹੈ। ਕਿ ਇਹਨੂੰ ਗਿਆ ਜਾ ਕੇ ਇਸ਼ਨਾਨ ਕਰਾਈਏ ਕਿ ਹਰਿਦੁਆਰ ਜਾ ਕੇ ਇਸ਼ਨਾਨ ਕਰਾਈਏ? ਸੰਤ ਕਹਿੰਦੇ ਭਾਈ ਜਿਹੜਾ ਤੀਰਥ ਹੈ ਨਾ, ਉਹ ਦੂਰ ਨਹੀਂ ਹੈ, ਸਰੀਰ ਦਾ ਤੀਰਥ ਨਹੀਂ ਹੈ, ਉਹ ਹੈ ਮਨ ਦਾ ਤੀਰਥ। ਤੀਰਥ ਨਹਾਵਣ ਜਾਓ, ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਕਹਿੰਦੇ ਕਰੋ ਵਿਚਾਰ। ਸੰਤ ਕਹਿੰਦੇ ਤੁਹਾਡੇ ਅੰਦਰ ਹੀ ਉਹ ਤੀਰਥ ਹੈ ਜਿਸ ਨੂੰ ਨਾਮ ਤੀਰਥ ਕਿਹਾ ਹੈ, ਸਭ ਤੋਂ ਉੱਤਮ ਤੀਰਥ ਕਿਹਾ ਹੈ। ਜਦੋਂ ਸੁਰਤ